ਕਿਉਂ ਰਾਤ ਕੱਲ ਬੋਲਾ ਵਾਲਾ ਗਿਆ, ਘਬਰਾਹਟ ਹੋ ਗਈ। ਮੈਨੂੰ ਸੀਰੇ ਦਾ ਫੋਨ ਆਉਂਦਾ, ਕਹਿੰਦਾ ਝੋਟੇ ਪੰਜ ਮਿੰਟਾਂ ਚ ਉੱਠ ਕੇ ਕੈਂਚੀਆਂ ਤਾਂ ਆਇਆ। ਮਹਾ ਪੰਜ ਮਿੰਟਾਂ 'ਚ ਮੇਰੇ ਕੋਲ, ਕਹਿੰਦਾ ਜਹਾਜ਼, ਕਹਿੰਦਾ ਨਹੀਂ ਆ ਫਾਇਦਾ ਰਾਈ ਆ, ਕਹਿੰਦਾ ਵੀਹ ਡੱਬੇ ਫੜੂਗਾ। ਯਾਰ ਮੈਂ ਹੋ ਗਿਆ ਹੈਰਾਨ, ਵੀਹ ਡੱਬੇ ਆ, ਆਪਾਂ ਕਿਵੇਂ ਫੜ ਲਾਂਗੇ, ਆਪਾਂ ਕਿਹੜਾ ਕੋਈ ਪੁਲਿਸ ਹੈ? ਕਹਿੰਦਾ ਨਹੀਂ ਫੜੂਗਾ। ਹੁਣ ਆਪਾਂ ਨੂੰ ਤਾਂ ਯਕੀਨ ਆ ਯਾਰ, ਮੇਰਾ ਭਰਾ ਹੈ ਮਾਸ ਬਣਿਆ ਹੋਇਆ, ਮੇਰੇ ਪਿੱਛੋਂ ਲੜਿਆ ਪੂਰਾ ਆਹ ਸੀਗਾ। ਇਹ ਮੁੰਡਾ ਲਾਵਣਾ, ਇਹਦੀ ਟੀਮ ਹੈ ਸਾਰੀ ਵੀ ਇਹ ਵੀ ਆਪਣੀ ਐਂਟੀ ਡਰੱਗ ਟਾਸਕ ਫੋਰਸ ਦੇ ਯੋਧੇ, ਅਸਲੀ ਹੀਰੇ ਇਹ ਵੀ ਨੇ। ਜਿੰਨਾ ਮੈਂ ਆ ਉਹਨਾਂ ਦਾ ਯੋਗਦਾਨ। ਮੈਂ ਕਿਹਾ ਚੱਲ ਠੀਕ ਹੈ, ਮੈਂ ਘਰੋਂ ਮੈਂ ਹੀ ਗਿਆ। ਹੁਣ ਆਹ ਦੇਖ ਲਓ ਤੁਹਾਡੇ ਸਾਹਮਣੇ, ਇਹ ਗਾਲਾਂ ਕੱਢੀ ਗਿਆ ਵੀ ਤੂੰ ਆਉਂਦਾ ਨਹੀਂ, ਆਉਂਦਾ ਨਹੀਂ। ਮੈਨੂੰ ਵੀ ਐ ਹੋ ਗਿਆ, ਮੈਂ ਕਈ ਵਾਰ ਸੀਰੇ ਨੂੰ ਵੀ ਨਾ ਕੋਈ ਗੋਲੀ ਮਾਰੇ ਉੱਥੇ ਜਾ ਕੇ। ਜਦੋਂ ਗਏ ਉੱਥੇ ਪਹੁੰਚੇ, ਉੱਥੇ ਕਹਿੰਦੇ ਝਨੀਰ ਮੋਟਰਸਾਈਕਲ ਪੈਂਚਰ ਹੋ ਗਿਆ, ਝਨੀਰ ਆ ਗਏ। ਅਸੀਂ ਆਪਦਾ ਵਹੀਕਲਾਂ, ਮੋਟਰਸਾਈਕਲਾਂ ਤੇ ਗੱਡੀਆਂ ਤੇ ਲੋਈਆਂ ਵੀ ਚੱਕ ਕੇ ਲਗਾ ਦਿੱਤੀਆਂ ਕੋਈ। ਉਰੇ ਜਦੋਂ ਆਏ, ਆਹ ਮਾਂ ਦਾ ਲਾਲ ਮੋਟਰਸਾਈਕਲ ਤੇ ਐਂ ਲਈ ਆ, ਦੇਖੀ ਐਂ ਐਂ ਬੈਠਾ। ਮੈਂ ਇਹਨੂੰ ਉੱਥੇ ਖੜਾ ਲਿਆ ਪਿੱਛੇ ਸੀਰੇ ਨੂੰ, ਅੱਧੀ ਟੀਮ ਐਂ ਖੜ ਗਈ। ਗੱਡੀ ਜਾ ਕੇ ਕਹਿੰਦਾ ਲਿਆ ਫੜਾਓ ਪੈਸੇ, ਫੜਾਓ ਕਹਿੰਦਾ। ਪਹਿਲਾਂ ਆਪਾਂ ਫੜ ਲਿਆ, ਆਹ ਭੈਣ ਦਾ ਯਾਰ ਹੈ ਨੂੰ ਲਿਆ, ਇਹਦੇ ਪਿੱਛੇ ਭੱਜ ਗਏ।
ਇਹ ਫੜ ਲਿਆ। ਤੇ ਜਿਹੜੇ ਕਹਿੰਦੇ ਨਾ ਪੰਜਾਬ 'ਚ ਨਸ਼ਾ ਨਹੀਂ, ਝੋਟਾ ਸੀਰਾ ਜਾਂ ਇਹ ਉਹੀ ਕੰਮ ਕਰਦੇ ਨੇ, ਇਹ ਤੁਹਾਨੂੰ ਮੈਂ ਦਿਖਾਉਣਾ ਹੈ। ਉਹ ਬੇਈਮਾਨਾਂ ਨੂੰ ਉਹਨਾਂ ਦੇ ਜਵਾਕ ਖਾਣੇ ਤਾਂ ਗਿਣੀ ਚੱਲਿਓ ਮਾਂ ਦੇ ਸ਼ੇਰੋ। ਜਿਹੜੇ ਕਹਿੰਦੇ ਨੇ ਪੰਜਾਬ ਐਸੀ ਤੂੰ ਵੀ ਕਰ, ਇਹ ਸਾਰਾ ਯੋਗਦਾਨ ਸੀਰੇ ਦਾ, ਸੀਰੇ ਦੀ ਟੀਮ ਦਾ। ਇਹਨਾਂ ਨੇ ਫੀਲਡਿੰਗ ਲਾਈ ਹੈ, ਮੈਂ ਤਾਂ ਇਹਨਾਂ ਨਾਲ ਆਇਆ। ਆ ਦੇਖੀ ਚੱਲੋ, ਜਿਹੜੇ ਕਹਿੰਦੇ ਨਸ਼ਾ, ਇਹ ਨਾ ਇੱਕ ਕੈਪਸੂਲ ਖਾ ਕੇ ਦਿਖਾਵੇ। ਇਹ ਹੁਣ ਕੰਮ ਕਿਹਦਾ? ਪੁਲਿਸ ਦਾ, ਮੇਰਾ? ਆ ਪੜ੍ਹ ਉੱਤੇ ਕੀ ਲਿਖਿਆ, ਬੀਕਾ ਫੂਲੇ ਕੈਪਸੂਲ ਨੇ।
ਕਹਿੰਦੇ ਤਾਕਤ ਦੇ ਕੈਪਸੂਲ ਨੇ।
ਸਿਗਨੇਚਰ ਸਿਗਨੇਚਰ
ਇਹ ਜਿਹੜੇ ਕਹਿੰਦੇ ਆ ਤਾਕਤ ਦੇ,
ਇਹ ਸਿਗਨੇਚਰ ਹੈ, ਸਿਗਨੇਚਰ।
ਸਿਗਨੇਚਰ।
ਖਾ ਕੇ ਦੇਖਣ ਦੋ, ਫੇਰ ਪਤਾ ਲੱਗੂ।
ਆ ਦੇਖ, ਇਹ ਗਿਣੀ ਚੱਲੀ ਕਿੰਨੇ ਨੇ ਹਜੇ, ਹਜੇ ਨਿਕਲੀ ਜਾਊ ਪਟਾਰੀ ਚੋਂ ਸੱਪ। ਇਹ ਜਿਹੜਾ ਕਹਿੰਦਾ ਨਸ਼ਾ ਨਹੀਂ ਹੈਗਾ ਮਾਨਸਾ ਚ, ਝੋਟਾ ਬਦਨਾਮ ਕਰਦਾ, ਸੀਰਾ ਬਦਨਾਮ ਕਰਦਾ, ਉਹਨਾਂ ਨੂੰ ਪੁੱਛ ਲੋ।
ਹੂੰ
ਹਜੇ ਖੜ ਜਾ, ਹਜੇ ਕੀ ਹੋਇਆ?
ਛੋਟੇ ਛੋਟੇ ਇਹ ਪੁਲਿਸ ਦੇ ਡਰੱਗ ਇੰਸਪੈਕਟਰ ਨੂੰ ਕਿਉਂ ਨਹੀਂ ਦੇਖਦੇ ਜਿਹੜੇ ਤੁਸੀਂ ਆਮ ਇਹ ਆਮ ਮੁੰਡੇ ਯਾਰ ਇਹਨੂੰ ਫੜ ਰਹੇ ਹੋ?
ਪਤਾ ਨਹੀਂ ਪੈਸੇ ਲੈਂਦੇ ਨੇ, ਹੋਰ ਮੈਂ ਤੋਂ ਗਾਣਾ ਕਢਵਾਏਗਾ। ਹਫਤੇ ਬੰਨੇ ਹੋਏ ਨੇ। ਆਹਾ ਹੁਣ ਇਹਨਾਂ ਨੇ ਆਪਦੇ ਘਰੇ ਥੋੜੀ ਬਣਾ ਲਏ, ਇਹ ਮੈਡੀਕਲ ਤੋਂ ਲੈ ਕੇ ਆਏ ਨੇ।
ਹੂੰ
ਜਿਹੜੇ ਮੈਡੀਕਲ ਤੋਂ ਲੈ ਕੇ ਆਏ ਉਹਨਾਂ ਨੂੰ ਫੜਨ, ਉਹਤੇ ਪਰਚਾ ਪਾਉਣ, ਉਹਦੀ ਦੁਕਾਨ ਜ਼ਬਤ ਕਰਨ, ਉਹਦੀ ਪ੍ਰਾਪਰਟੀ ਜ਼ਬਤ ਕਰਨ।
ਹੂੰ
ਅਸੀਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਐਂ ਕਹਿੰਦੇ ਆ, ਕੌਲੀ ਚੱਟ ਚਮਚੇ, ਜਿਹੜੇ ਕੌਲੀ ਚੱਟ ਤੇ ਚਮਚੇ ਨੇ ਜਾਂ ਨਸ਼ਾ ਵੇਚਣ ਵਾਲੇ, ਉਹ ਕਰਦੇ ਨੇ ਸਾਡਾ ਵਿਰੋਧ। ਉਹਨਾਂ ਦੇ ਜਵਾਕਾਂ ਤੱਕ ਇਹ ਜ਼ਹਿਰ ਨਾ ਪਹੁੰਚੇ, ਅਸੀਂ ਉਹਨਾਂ ਦੇ ਜਵਾਕਾਂ ਨੂੰ ਬਚਾਉਣੇ ਆ। ਐਸੀ ਹੁਣ ਤੂੰ ਬੋਲ, ਮੈਨੂੰ ਗੋਲੀ ਲੈ ਕੇ ਬੀਬੀ ਦੀ। ਇਹ ਗਿਣ ਕੇ ਹੀ ਪਾ ਲਓ, ਆਪਾਂ ਇੱਕ ਨਹੀਂ ਨਿਕਲ ਦੇਣਾ ਇਹ ਚੋਂ।
ਕਰ ਦਿੱਤਾ ਗਿਆ ਮੋਟਾ।
ਹਮਲਾ ਫਿਰ ਆਪਾਂ ਨੂੰ ਇਹ ਮੇਨ ਟਾਰਗੇਟ ਰੱਖਦੇ ਨੇ ਬੰਦੇ। ਮੈਂ ਤਾਂ ਉਹ ਬੰਦਿਆਂ ਨੂੰ ਵੀ ਨਹੀਂ ਜਾਣਦਾ ਸੀ ਕੌਣ ਹੈ ਪਹਿਲਾਂ, ਨਹੀਂ ਕੌਣ ਸੀ। ਉਹ ਦਾਰੂ ਪੀਤੀ ਹੋਈ ਰੱਜੇ ਹੋਏ ਮੈਨੂੰ ਕਹਿੰਦੇ ਕੈਪਸੂਲ ਕਿਉਂ ਫੜੇ। ਉਹ ਅਸਲ 'ਚ ਗੱਲ ਹੁਣ ਨਿਕਲ ਕੇ ਸਾਹਮਣੇ ਆਈ ਹੈ, ਇਹਨਾਂ ਨੇ ਅੱਧਾ ਨਸ਼ਾ ਇਹਨਾਂ ਨੂੰ ਦੇਤਾ ਸੀ ਪਹਿਲਾਂ ਕੈਪਸੂਲ, ਜਿਹੜੇ ਆਪਾਂ ਫੜੇ ਨੇ ਦੋ ਸੌ ਪੱਤਾ, ਦੋ ਸੌ ਪੱਤਾ ਫੜਿਆ, ਕਿੰਨਾ ਫੜਿਆ ਹਨਾ, ਬਾਕੀ ਉਹ ਇਹਨਾਂ ਨੂੰ ਦੇ ਆਏ ਸੀ। ਤੇ ਜਿਹੜਾ ਬੰਦਾ ਭੱਜਿਆ ਉਹਨੇ ਇਹ ਭੇਜੇ ਸੀ ਪਲਾਨ ਕਰਕੇ ਦਾਰੂ ਨਾਲ ਰੱਜ ਕੇ। ਜਦੋਂ ਆਪਾਂ ਮੋਟਰਸਾਈਕਲ ਤੇ ਉਦੋਂ ਤੇਰੇ ਸਾਹਮਣੇ, ਫਿਰ ਜਦੋਂ ਹਮਲਾ ਕਰਨਗੇ ਤਾਂ ਆਪਾਂ ਕਿਉਂ ਰੋਕਾਂਗੇ? ਗੱਲ ਕਰ, ਆਪਣਾ ਪਰਨਾ ਲੱਥ ਗਿਆ, ਕੇਸਾਂ ਦੀ ਬੇਅਦਬੀ ਹੋ ਗਈ, ਇਹ ਜ਼ਰੂਰ ਹੋ ਗਈ।
ਪਰਮਿੰਦਰ, ਕਦੋਂ ਰੋਕੇਗਾ ਯਾਰ? ਲੋਕ ਸਾਥ ਨਹੀਂ ਦਿੰਦੇ। ਅੱਜ ਬਹੁਤ ਜਿਹੜਾ ਤੇਰੇ ਤੇ ਹਮਲਾ ਕੀਤਾ।
ਨਹੀਂ ਨਹੀਂ ਨਹੀਂ, ਆਪਾਂ ਦੇਖੋ ਇੰਨੀ ਜ਼ਹਿਰ ਫੜੀ ਹੈ, ਜਿੱਦੇ ਗੋਲੀ ਵੱਜੀ ਉਹਦੇ ਰੁਕੂੰਗਾ, ਨਹੀਂ ਰੁਕਦਾ ਨਹੀਂ, ਕੁਛ ਨਹੀਂ ਹੁੰਦਾ, ਕੋਈ ਚੱਕਰ ਨਹੀਂ, ਬੁਲਾਈ ਕੇ ਜਿੰਨੇ ਮਰਜ਼ੀ ਤੱਕ, ਜਿੱਦੇ ਮੇਰੇ ਗੋਲੀ ਮਾਰ ਗਏ ਜਾਂ ਮੇਰੀ ਟੀਮ ਦੇ ਉਹਦੇ ਰੁਕੂੰਗਾ, ਉਹਨਾਂ ਚਿਰ ਰੁਕਦਾ ਨਹੀਂ। ਕੌਣ ਇਹਨਾਂ ਤੋਂ ਬਕਿਆਉਂਦਾ ਹੈ, ਕੌਣ ਕਿੱਥੋਂ ਇਹ ਆਉਂਦੇ ਨੇ? ਹੁਣ ਇਹ ਬੰਦੇ ਨੇ ਜਿਹੜੇ ਆਪਣੇ ਤੇ ਹਮਲਾ ਕਰਿਆ, ਇਹ ਭੰਮੇ ਪਿੰਡ ਦੇ ਨੇ, ਮੈਂ ਨਹੀਂ ਜਾਣਦਾ। ਇਹਨਾਂ ਨੇ ਪਹਿਲਾਂ ਕਮੇਟੀ ਨੂੰ ਗਾਲਾਂ ਕੱਢੀਆਂ ਲਾਈਵ ਹੋ ਕੇ ਵੀ ਤੁਸੀਂ ਨਸ਼ਾ ਵੇਚਾਂਗੇ ਹਟਾਓ। ਹੁਣ ਪਤਾ ਲੱਗਦਾ ਗੱਲਾਂ, ਐਸ ਐਚ ਓ ਵਾਲਾ ਥਾਣੇ ਦਾ ਖੁਦ ਉਹ ਕਹਿ ਰਿਹਾ ਇਹ ਬੰਦਾ ਮੈਂ ਪਿੰਡ 'ਚ ਨਹੀਂ ਵੜਨ ਦਿੱਤਾ, ਅੱਜ ਕਿੱਥੋਂ ਆ ਗਿਆ ਉਹ ਬੰਦਾ? ਐਸ ਐਚ ਓ ਦੀ ਪੁਲਿਸ ਦੀ ਮੌਜੂਦਗੀ 'ਚ ਉਹਨਾਂ ਨੇ ਜੁਰਤ ਕਰੀ ਹੈ ਦਾਰੂ ਲੜਕਿਆਂ ਨੇ।
ਹਾਂ, ਪੁਲਿਸ ਵੀ ਸਾਹਮਣੇ ਸੀਗੀ ਹਨਾ, ਸਾਹਮਣੇ ਸੀ।
ਤੁਸੀਂ ਵੀ ਉੱਥੇ ਅੱਜ ਅਸੀਂ ਸਾਰੀਆਂ ਵੀਡੀਓ ਬਣਾਈਆਂ ਨੇ। ਗੱਲ ਕਰ ਫਿਰ ਜਦੋਂ ਭਾਈ ਆਪਣੇ ਤੇ ਹਮਲਾ ਕਰਤਾ, ਆਪਣੀ ਦਸਤਾਰ ਨੂੰ ਪੈ ਗਏ ਚਿੰਬੜ ਕੇ ਇੱਕਦਮ, ਮੈਂ ਤਾਂ ਮੈਨੂੰ ਤਾਂ ਐ ਸੀ ਕੋਈ ਮਿਲਣ ਆਇਆ। ਫਿਰ ਆਪਾਂ ਭਾਈ ਆਪਦਾ ਅਗਲੇ ਨੂੰ ਮਾਨ ਤਾਨ ਤਾਂ ਕਰਨੀ ਆ, ਆਪਾਂ ਗੁਰੂ ਦੇ ਸਿੰਘ ਆ, ਆਪਾਂ ਕਿਹੜਾ ਹੁਣ ਇਹ ਤਾਂ ਬੰਦੇ ਸੀ, ਬੰਦਿਆਂ ਮੂਹਰੇ ਥੋੜੀ ਖਾਲੀ ਹੱਥ ਖੜਨਾ ਹਨਾ। ਫਿਰ ਆਪਾਂ ਆਪਦਾ ਆਪਾਂ ਵੀ ਕੁਛ ਕਰਾਂਗੇ, ਜਿਹੜਾ ਕੁਛ ਕਰਿਆ ਹੋਇਆ ਆਪਾਂ ਉੱਥੇ ਕਰਤਾ ਸਾਰਾ ਕੁਛ ਬਰੋਬਰ ਹੀ ਆ।
ਪਰਮਿੰਦਰ, ਜਿਵੇਂ ਹਮਲਾ ਕੀਤਾ, ਕੁਝ ਲੋਕ ਦੇਖਦੇ ਰਹੇ ਤਮਾਸ਼ਾ ਹਨਾ, ਉਹਨਾਂ ਨੇ ਪਰਮਿੰਦਰ ਦਾ ਸਾਥ ਨਹੀਂ ਦਿੱਤਾ ਕੁਝ ਲੋਕਾਂ ਨੇ।
ਨਹੀਂ ਨਹੀਂ, ਆਪਣੀ ਟੀਮ ਉੱਥੇ ਹੈ, ਪੁਲਿਸ ਚ ਉਲਝੀ ਹੋਈ ਸੀ ਨਾ, ਸਾਰੇ ਪੁਲਿਸ ਨੂੰ ਬੰਦੇ ਹੈਂਡਓਵਰ ਕਰ ਰਹੇ ਸੀ। ਮੈਂ ਮੋਟਰਸਾਈਕਲ ਚੱਕਣ ਗਿਆ ਹੋਇਆ ਸੀ, ਉਹ ਬੰਦੇ ਮੇਰੇ ਪਿੱਛੇ ਪਿੱਛੇ ਸੀ ਵੀ ਝੋਟਾ ਕਦੋਂ ਇਕੱਲਾ ਹੋਊਗਾ ਹਨਾ। ਤਾਂ ਉਹਨਾਂ ਨੇ ਪਹਿਲਾਂ ਤਾਂ ਮੈਨੂੰ ਐਂ ਕਿਹਾ ਵੀ ਤੂੰ ਕੈਪਸੂਲ ਕਿਉਂ ਫੜਵਾਏ, ਕੈਪਸੂਲ ਮੋੜ ਦੇ, ਕਿਉਂ ਫੜਵਾਈ ਜਾਂਦਾ? ਮੈਂ ਕਿਹਾ ਪਰਾਂ ਹੋ ਜਾ। ਜਦੋਂ ਮੈਂ ਇੰਨੀ ਗੱਲ ਕਹੀ, ਉਹਨਾਂ ਨੇ ਮੇਰੇ ਮਾਰਨ ਦੀ ਕੋਸ਼ਿਸ਼ ਕਰੀ ਤਾਂ ਉਹਨਾਂ ਤੋਂ ਆਹ ਪਰਨਾ ਹੱਥ 'ਚ ਪੈ ਗਿਆ। ਫੇਰ ਤੁਸੀਂ ਦੇਖਿਓ ਮੇਰਾ ਆਪਾਂ ਭਾਈ ਆਪਦੇ ਮੁੱਕੇ ਭਰਾ। ਹੁਣ ਜਦੋਂ ਮੇਰੇ ਦਸਤਾਰ ਤੇ ਰੋਮਾਂ ਦੀ ਬੇਅਦਬੀ, ਚਲੋ ਇਹ ਜੋ ਪੰਜ ਬੰਦੇ ਚੰਬੜਨਗੇ ਫਿਰ ਆਪਣੇ ਦਸਤਾਰ ਤਾਂ ਲਹੂ ਲਹੂ।
ਪਰਮਿੰਦਰ, ਪੁਲਿਸ ਨੇ ਬਿਆਨ ਤੇਰੇ ਦਰਜ ਕਰ ਲਏ, ਕੀ ਕਿਹਾ, ਕੀ ਕਾਰਵਾਈ ਕਰਦੇ ਆ ਕਹਿੰਦੇ?
ਮੈਨੂੰ ਕਹਿੰਦੇ ਬਈ ਤੇਰੀ ਦਸਤਾਰ ਲੱਥੀ ਆ, ਆਪਾਂ ਨੂੰ ਸਿਮਰਨਜੀਤ ਮਾਨ ਸਾਹਿਬ ਤੱਕ ਗੱਲ ਪਹੁੰਚ ਚੁੱਕੀ ਆ, ਉਹ ਵੀ ਪਹੁੰਚਣ ਪਹੁੰਚਣਗੇ ਉਰੇ। ਉਹਨਾਂ ਨੇ ਕਿਹਾ ਮੈਂ ਰੋਕਿਆ, ਜੇ ਨਾ ਪਰਚਾ ਦਰਜ ਹੋਇਆ ਮੈਂ ਉਹੀ ਉੱਥੇ ਦਰਜ ਨਹੀਂ ਦੋ ਸੌ ਪਚਾਨਵੇਂ ਦਾ, ਕਿਉਂ ਸ਼ਰੇਆਮ ਵੀਡੀਓ ਬਣੀ ਆ, ਤੁਸੀਂ ਵੀ ਉਰੇ ਹੋ। ਮੈਂ ਫਿਰ ਲੋਕਾਂ ਨੂੰ ਅਪੀਲ ਕਰੂੰਗਾ ਉਰੇ ਬੈਠਣ ਦੇ ਪਰਚਾ ਦਰਜ ਕਰਾਉਣਾ, ਕਿ ਬਲੈਕ ਹੀ ਬੰਦੇ ਨਾ, ਪਿੰਡ ਦੇ ਬੰਦੇ ਨੇ, ਪਿੰਡ ਦਾ ਬਲੈਕ ਹੈ, ਪਿੰਡ ਦਾ ਸਰਪੰਚ ਬੈਠਾ, ਐਸ ਐਚ ਓ ਸਾਹਿਬ ਖੁਦ ਕਹਿ ਰਿਹਾ ਪਿੰਡ ਚੋਂ ਕੱਢਿਆ ਵੱਡਾ ਬੰਦਾ। ਮੈਂ ਕਹਿੰਦਾ ਵੜਨ ਨਹੀਂ ਦਿੱਤਾ ਸੀ ਤੋਂ ਪਹਿਲਾਂ ਪਰਚੇ ਨੇ, ਬਦਮਾਸ਼ ਕਹਾਉਂਦਾ, ਗੁੰਡਾ ਕਹਾਉਂਦਾ ਆਪਦੇ ਆਪ ਨੂੰ ਪੂਰਾ, ਕਹਿ ਕਰ ਹਿੰਮਤ ਹੈ ਨਹੀਂ ਪੂਰੀ।
ਕੀ ਸੰਤੁਸ਼ਟ ਹੋ ਹੁਣ? ਪੁਲਿਸ ਨੇ ਕਿਹਾ ਹੈਗਾ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਇਹਨਾਂ ਤੇ।
ਪੁਲਿਸ ਨੇ ਮੈਨੂੰ ਆਸ਼ਵਾਸਿਆ ਤਾਂ ਕਾਰਵਾਈ ਹੋਊਗੀ, ਜਿੰਨਾ ਚਿਰ ਕਾਰਵਾਈ ਮੈਨੇ ਹੱਥ 'ਚ ਐਫ ਆਈ ਆਰ ਆ ਗਈ ਜਦੋਂ ਮੈਂ ਉਦੋਂ ਤੁਰੂੰਗਾ। ਹਾਂ ਆ ਗਈ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਹੋ ਗਿਆ, ਆਪਾਂ ਵਗ ਜਾਂਗੇ। ਉਹ ਬਲੈਕੀਆ ਬੰਦਾ ਕੋਲ ਆਏ ਬਾ ਪੁਲਿਸ ਵੀ ਆਪਣੀ ਆ ਯਾਰ, ਇਹ ਕਿਹੜੀ ਬੇਗਾਨੇ ਆ? ਜਿਹੜੇ ਐਸ ਐਚ ਓ ਨੇ, ਪਲੇਅਰ ਨੇ, ਸਪੋਰਟਸਮੈਨ ਨੇ, ਚੰਗੇ ਬੰਦੇ ਨੇ, ਸਾਡਾ ਸਾਥ ਦਿੰਦੇ ਨੇ ਹਨਾ। ਪਹਿਲਾਂ ਵੀ ਨਾ ਆਪਾਂ ਹਰੇਕ ਨੂੰ ਮਾੜਾ ਨਹੀਂ ਕਹਿ ਸਕਦੇ ਯਾਰ। ਇਹਨਾਂ ਦੀ ਹਾਜ਼ਰੀ 'ਚ ਇਹੋ ਜਿਹਾ ਕੁਛ ਹੋਇਆ ਦੇਖ ਲਓ, ਕਿਉਂਕਿ ਇਹ ਲੇਟ ਹੋ ਗਏ, ਆ ਤਾਂ ਬਾਰਾਂ ਤੇਰਾਂ ਕਿਲੋਮੀਟਰ ਸੀ, ਜਾਮ ਲੱਗ ਗਿਆ, ਲੇਟ ਹੋ ਗਏ। ਬਾਈ ਚਾਂਸ ਥੋੜਾ ਜਿਹਾ ਇਹ ਲੇਟ ਹੋਏ ਹੁੰਦੇ, ਕੀ ਪਤਾ ਉਹਨੇ ਮੇਰੇ ਗੋਲੀ ਮਾਰਨੀ ਹੁੰਦੀ, ਜਾਂ ਕਿ ਉੱਥੇ ਇਕੱਠ ਹੀ ਇੰਨਾ ਹੋ ਗਿਆ ਸੀ ਉਹਨਾਂ ਦਾ, ਪੰਜ ਛੇ ਬੰਦੇ ਤਾਂ ਚਾਰ ਬੰਦੇ ਤਾਂ ਉਹ ਸੀ, ਹੋਰ ਕਿੰਨੇ ਕੁ ਬੰਦੇ ਸੀ ਉਹਨਾਂ ਕੋਲ, ਹਥਿਆਰ ਵੀ ਦੱਸਦੇ ਨੇ ਪਿੰਡ 'ਚ, ਕਮੇਟੀ ਹੈ ਪਿੰਡ ਦੀ ਬਣੀ ਹੋਈ, ਉਹ ਨਿਹੰਗ ਸਿੰਘਾਂ ਨੂੰ ਗਾਲਾਂ ਕੱਢੀਆਂ। ਆਹ ਬਾਬਾ ਜੀ ਨੇ ਫੜੇ ਸੀ ਪਹਿਲਾਂ, ਆਹ ਬਾਬਾ ਜੀ ਨੂੰ ਪੁੱਛੋ, ਇਹ ਦੱਸਣਗੇ ਤੁਹਾਨੂੰ। ਬਾਬਾ ਜਿਹੜੇ ਬੰਦੇ ਨੇ ਆਪਣੇ ਤੇ ਹਮਲਾ ਕਰ, ਦੱਸੀ ਗੱਲ ਕਿਵੇਂ ਆ?